ਅੱਜ ਤੁਹਾਨੂੰ ਜ਼ਿਲ੍ਹਾ ਸੰਗਰੂਰ ਦੇ ਨਾਲ ਲੱਗਦੇ ਪਿੰਡ ਬਾਲਦ ਕਲਾਂ ਵਿੱਚ ਇੱਕ ਅਜਿਹੇ ਪਰਿਵਾਰ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਦੇ ਉੱਪਰ ਕਿ ਦੁੱਖਾਂ ਦਾ ਪਹਾੜ ਗਿਰ ਗਿਆ। ਇਹਨਾਂ ਦਾ ਜੋ ਜਵਾਨ ਬੇਟਾ ਹੈ, ਉਹ ਕੰਮਕਾਰ ਕਰਨ ਗਿਆ ਸੀ ਤੇ ਉੱਥੇ ਉਸ ਦੀ ਉਸ ਮਲਬੇ ਦੇ ਹੇਠ ਦਬ ਕੇ ਮੌਤ ਹੋ ਜਾਂਦੀ ਹੈ ਅਤੇ ਮਗਰੋਂ ਪਰਿਵਾਰ ਹੈ ਜੋ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੈ, ਕਿਉਂਕਿ ਉਹਨਾਂ ਦੀ ਜੋ ਘਰ ਵਾਲੀ ਹੈ ਉਹ ਵੀ ਬਿਮਾਰ ਰਹਿੰਦੀ ਹੈ ਅਤੇ ਉਹਨਾਂ ਦੇ ਜੋ ਬਜ਼ੁਰਗ ਹਨ ਉਹਨਾਂ ਦਾ ਵੀ ਚੂਲਾ ਟੁੱਟਿਆ ਹੋਇਆ ਹੈ ਤੇ ਤਿੰਨ ਬੱਚੀਆਂ ਆਪਣੇ ਪਿੱਛੇ ਛੱਡ ਗਿਆ। ਤਾਂ ਹੱਥ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਜ਼ੁਰਗਾਂ ਨੇ ਫੋਟੋ ਫੜੀ ਹੋਈ ਹੈ ਅਤੇ ਇਹ ਨੌਜਵਾਨ ਬੇਟਾ ਜਿਸ ਨੂੰ ਤੋਰਨਾ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਕਿ ਜਿਸ ਤੇ ਦੁੱਖਾਂ ਦਾ ਪਹਾੜ ਟੁੱਟਦਾ ਹੈ, ਉਹੀ ਦੱਸ ਸਕਦਾ ਹੈ ਕਿ ਆਪਣੇ ਜਵਾਨ ਪੁੱਤ ਨੂੰ ਤੋਰਨਾ ਕਿੰਨਾ ਔਖਾ ਹੁੰਦਾ ਹੈ। ਬਜ਼ੁਰਗ ਦੇ ਨਾਲ ਗੱਲਬਾਤ ਕਰਾਂਗੇ ਤੇ ਬੇਟੀਆਂ ਨੇ ਹੱਥ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੈਨਰ ਫੜ ਕੇ ਹੈਲਪ ਅਸ ਹੈਲਪ ਵੀ ਮੰਗ ਰਹੇ ਹਨ ਕਿ ਇਹਨਾਂ ਦੀ ਕੋਈ ਹੈਲਪ ਕਰ ਸਕਦੇ ਦੇਵੇ, ਕਿਉਂਕਿ ਅ, ਘਰੇ ਹੁਣ ਕੋਈ ਕਮਾਉਣ ਵਾਲਾ ਨਹੀਂ ਰਿਹਾ, ਕਿਉਂਕਿ ਘਰ ਵਾਲੀ ਉਹ ਵੀ ਬਿਮਾਰ ਰਹਿੰਦੀ ਹੈ ਤੇ ਬਜ਼ੁਰਗਾਂ ਦਾ ਚੂਲਾ ਟੁੱਟਿਆ ਹੋਇਆ ਹੈ। ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਹੋ ਰਿਹਾ ਹੈ। ਅ, ਘਰ ਦੀ ਰਸੋਈ ਵੀ ਤੇੜਾਂ ਆਈਆਂ ਪਈਆਂ ਨੇ, ਕੰਧਾਂ ਵੀ ਤੇੜਾਂ ਆਈਆਂ ਪਈਆਂ ਹਨ। ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕਿਵੇਂ ਹੋਇਆ ਸੀ ਇਹ ਇਹਨਾਂ ਦਾ ਜੋ ਹਾਦਸਾ ਹੋਇਆ?
ਇਹ ਜੀ ਮਜ਼ਦੂਰੀ ਕਰਦਾ ਸੀ ਜੀ ਇਹ। ਮਜ਼ਦੂਰੀ ਕਰਨ ਗਿਆ ਸੀ ਪਿੰਡ ਮਾਝੀ।
ਵਿੱਚ ਲੈ ਲੈ।
ਮਾਝੀ ਗਿਆ ਸੀ ਮਜ਼ਦੂਰੀ ਕਰਨ, ਕੋਠਾ ਢਾਉਣ ਲਈ ਕਿਸੇ ਜ਼ਿਮੀਂਦਾਰਾਂ ਦਾ। ਉਹ ਕੋਠਾ ਸੀ ਪੁਰਾਣਾ, ਉਹ ਕੋਠਾ ਢਾਉਣ ਲੱਗਿਆ, ਕੁਝ ਚਿਰ ਬਾਅਦ ਉਹ ਲੈਂਟਰ ਗਿਰ ਗਿਆ, ਲੈਂਟਰ ਦੇ ਹੇਠ ਦਬ ਗਿਆ ਜੀ ਉਹ। ਬੰਦਾ ਇਕੱਲਾ ਸੀ, ਉਹ ਤੋਂ ਇਕੱਲੇ ਤੋਂ ਸੰਭਾਲ ਨਹੀਂ ਹੋਈ। ਉਹ ਫਿਰ ਪਿੰਡੋਂ ਬੰਦੇ ਬੁਲਾਏ ਲੌਸਮੈਂਟ ਕਰਕੇ, ਫਿਰ ਜਾ ਕੇ ਕੱਢਿਆ ਉਹ। ਉਹ ਮਰਿਆ ਹੀ ਕੱਢਿਆ ਜੀ ਉੱਥੋਂ। ਇਸ ਹਾਲਤ ਨੂੰ ਮਰਿਆ ਜੀ ਮੇਰਾ ਬੰਦਾ।
ਬਾਬਾ ਜੀ, ਜਵਾਨ ਪੁੱਤ ਤੋਰਨਾ ਬੜਾ ਔਖਾ ਨਾ।
ਬਹੁਤ ਮੁਸ਼ਕਲ ਹੈ ਜੀ ਜਵਾਨ ਪੁੱਤ ਦੇਖਣਾ, ਬਹੁਤ ਮੁਸ਼ਕਲ ਹੈ ਇਕੱਲਾ। ਤੁਹਾਡੇ ਸਾਹਮਣੇ ਕਿੰਨਾ ਸੋਹਣਾ ਸੁਨੱਖਾ ਸੀ, ਨਾਲੇ ਸਾਡੇ ਸਾਹਾਂ ਦਾ ਦੀਵਾਨਾ ਸੀ ਸਾਰੇ ਪਰਿਵਾਰ ਦਾ। ਅੱਜ ਤੋਂ ਬਿਨਾਂ ਗੱਲ ਨਹੀਂ ਕਰਦਾ ਸੀ। ਬਹੁਤ ਲਾਇਕ ਸੀ ਮੇਰਾ ਬੱਚਾ। ਬਾਕੀ ਨਗਰ 'ਚ ਜੇ ਪੁੱਛਿਆ ਜਾਵੇ, ਸਾਰਾ ਪਿੰਡ ਨ- ਦੁੱਖ ਮਨਾਇਆ, ਸਾਰਾ ਪਿੰਡ ਗਿਆ ਸੀ ਅਰਥੀ ਦੇ ਨਾਲ।
ਕਦੋਂ ਹੋਇਆ ਬਾਬਾ ਜੀ ਹਾਦਸਾ ਇਹ?
ਹੈ ਜੀ।
ਕਦੋਂ ਹੋਇਆ ਸੀ ਹਾਦਸਾ ਇਹ?
ਆਹ ਲਿਖਿਆ ਹੋਇਆ ਜੀ ਮੇਰੇ ਕੋਲ, ਤਿੰਨ ਦੋ ਕੁ ਮਹੀਨੇ ਹੋ, ਢਾਈ ਕੁ ਮਹੀਨੇ ਹੋ ਗਏ ਹੋਣਗੇ।
ਤੇਰਾਂ ਅੱਠ ਪੱਚੀ।
ਹਾਂਜੀ ਹਾਂ।
ਬਾਬਾ ਜੀ, ਫਿਰ ਘਰ ਦਾ ਗੁਜ਼ਾਰਾ ਹੁਣ ਤੁਸੀਂ ਵੀ ਬਿਮਾਰ ਹੋ, ਤੁਸੀਂ ਤੁਹਾਨੂੰ ਵੀ ਪ੍ਰੋਬਲਮ ਆ ਨਾ, ਤੁਹਾਨੂੰ ਕੀ ਦਿੱਕਤ ਆ ਹੁਣ?
ਹਾਂਜੀ, ਘਰ ਦਾ ਗੁਜ਼ਾਰਾ ਤਾਂ ਜੀ ਹੁਣ ਅਸੀਂ ਸੌਦੇ ਪੱਤੇ ਕਦੇ ਵੀ ਤੰਗ ਆ। ਤੇ ਮੇਰੀ ਨੂੰਹ ਦੀ ਭੈਣ ਸੀ, ਉਹ ਸੌਦਾ ਸਿੱਟ ਗਈ ਸੀ।
ਅੱਛਾ ਜੀ।
ਉਹ ਵੀ ਹੁਣ ਲਵੇ ਲੱਗਣ ਵਾਲਾ ਸੌਦਾ, ਨਾਲੇ ਹੁਣ ਵਾਰੀ ਵਾਰੀ ਰਿਸ਼ਤੇਦਾਰ ਤੋਂ ਕਿੰਨਾ ਕੁ ਮੰਗੀ ਜਾਵਾਂਗੇ।
ਹੂੰ।
ਦੋ ਕਿੱਲੇ ਦੇ ਦੂ, ਦੋ ਤਿੰਨ ਕਿੱਲਾ ਦੇ ਦੂ, ਔਖਾ ਗੁਜ਼ਾਰਾ ਪਰ ਘਰ ਦਾ ਜੀ। ਬੱਚਿਆਂ ਦੀ ਪੜ੍ਹਾਈ ਵੀ ਹੈ, ਪੈਨਸਲਾਂ ਵਗੈਰਾ, ਪੈਨ ਵਗੈਰਾ ਜਿਹੜਾ ਮੰਗਦੇ, ਤੜਕੇ ਚੀਜ਼ੀ ਵੀ ਮੰਗਦੇ ਨੇ ਖਾਣ ਨੂੰ। ਇਹਨਾਂ ਦਾ ਬਹੁਤ ਔਖਾ ਪਿਆ ਜਵਾਕਾਂ ਦਾ। ਯਾਨੀ ਸਾਡੀ ਜਿਹੜੀ ਸਥਿਤੀ ਹੈ ਖਰਾਬ ਹੀ ਹੈ।
ਬਾਬਾ ਜੀ, ਨੂੰਹ ਵੀ ਤੁਹਾਡੀ ਬਿਮਾਰ ਰਹਿੰਦੀ ਹੈ ਨਾ?
ਹਾਂ ਹਾਂ, ਨੂੰਹ ਵੀ ਬਿਮਾਰ ਹੈ ਜੀ, ਹਾਂ, ਤਿੰਨ ਆਪਰੇਸ਼ਨ ਹੋਏ ਨੇ, ਕਮਰ ਦੁਖਦੀ ਰਹਿੰਦੀ ਹੈ, ਪੈਰ ਦੁਖਦੇ ਹੈ, ਸੋਟੀ ਨਾਲ ਤੁਰਦੀ ਹੈ। ਉਹ ਵੀ ਇੱਕ
ਪੁੱਤ, ਯਾਦ ਆ ਰਹੀ ਡੈਡੀ ਹੈ? ਯਾਦ ਆ ਰਹੀ ਹੈ?
ਬਸ।
ਬੇ ਬੱਚੇ ਨੇ, ਛੋਟੀ ਜਿਹੀ ਬੱਚੀ ਹੈ, ਗੱਲ ਅ, ਕਰ ਰਹੇ ਸੀ ਬਜ਼ੁਰਗਾਂ ਦੇ ਨਾਲ ਤੇ ਇਹਨਾਂ ਦੀ ਅੱਖਾਂ 'ਚ ਵੀ ਹੰਝੂ ਆ ਗਏ, ਕਿਉਂਕਿ ਧੀਆਂ ਨੂੰ ਬਾਪ ਦੀਆਂ ਲਾਡਲੀਆਂ ਹੁੰਦੇ ਨੇ।
ਬੋਲ
ਧੀ ਤੇ ਬਾਪ ਦਾ ਕਾਫੀ ਪਿਆਰ ਹੁੰਦਾ ਹੈ, ਤਾਂ ਧੀ ਨੂੰ ਬਾਪ ਤੋਰਨਾ ਬਹੁਤ ਔਖਾ ਹੈ। ਬਜ਼ੁਰਗੋ, ਤੁਸੀਂ ਦੱਸ ਰਹੇ ਸੀ ਬੱਚੇ ਚੀਜ਼ੀ ਮੰਗਦੇ ਨੇ, ਫਿਰ ਮਨ ਤੇ ਉਸ ਟਾਈਮ ਕਿਹੋ ਜਿਹਾ ਮਹਿਸੂਸ ਹੁੰਦਾ ਗਾ ਜਦੋਂ ਆਪਾਂ ਕੁਛ?
ਬਹੁਤ ਜ਼ਿਆਦਾ ਮਹਿਸੂਸ ਹੁੰਦਾ ਜੀ, ਪੁੱਤ ਜਦੇ ਯਾਦ ਆ ਜਾਂਦਾ। ਆਪੇ ਲੈ ਕੇ ਦਿੰਦਾ ਸੀ ਉਹ, ਸਾਰਾ ਕੁਛ ਕਰਦਾ ਸੀ ਸਾਡਾ, ਮੈਨੂੰ ਵੀ ਸਾਂਭਦਾ ਸੀ, ਇਹਨਾਂ ਨੂੰ ਵੀ ਸਾਂਭਦਾ ਸੀ। ਢਿੱਲ ਵੱਟ ਰਹੇ ਜੀ ਘਰ ਵਾਲੀ ਨੂੰ, ਉਹਨੂੰ ਵੀ ਸਾਂਭਦਾ ਸੀ, ਆਪਣੇ ਬੱਚਿਆਂ ਦੀ ਮਾਂ ਨੂੰ। ਸਾਡਾ ਤਾਂ ਘਰ ਨੂੰ ਜਿੰਦਾ ਲੱਗਣ ਵਾਲੀ ਗੱਲ ਹੋਈ ਪਈ ਹੈ।
ਕਿਤੇ ਨਾ ਕਿਤੇ ਤਵੀ- ਤਸਵੀਰਾਂ ਹਨ ਜੋ ਭਾਵੁਕ ਕਰ ਦੇਣ ਵਾਲੀਆਂ ਹਨ, ਕਿਉਂਕਿ ਬਜ਼ੁਰਗ ਦੇ ਅੱਖਾਂ 'ਚ ਵੀ ਹੰਝੂ ਹਨ, ਬੱਚਿਆਂ ਦੇ ਵੀ ਹੰਝੂ ਹਨ। ਉਧਰ ਉਹਨਾਂ ਦੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਘਰ ਦੇ ਬੈਠੇ ਹਨ, ਜੋ ਉਹਨਾਂ ਦੀ ਘਰ ਵਾਲੀ ਹੈ ਉਸ ਤੋਂ ਵੀ ਗੱਲ ਨਹੀਂ ਹੋ ਪਾ ਰਹੀ, ਉਹ ਵੀ ਆਪਣੇ ਘਰ ਵਾਲੇ ਨੂੰ ਯਾਦ ਕਰਕੇ ਰੋਈ ਜਾ ਰਹੇ ਹਨ, ਕਿਉਂਕਿ ਜੋ ਘਰ ਵਾਲਾ ਸੀ ਬਹੁਤ ਲਾਇਕ ਸੀਗਾ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਅ, ਕਰ ਰਹੇ ਸੀ। ਤਾਂ ਘਰ ਦੇ ਵਿੱਚ ਵੀ ਤੇੜਾਂ ਆਈਆਂ ਪਈਆਂ ਹਨ। ਦੱਸ ਰਹੇ ਸੀ ਬਜ਼ੁਰਗ ਕਿ ਰਸੋਈ ਵੀ ਤੇੜੀ ਪਈ ਹੈ। ਹੁਣ ਘਰ ਦਾ ਗੁਜ਼ਾਰਾ ਕਰਨਾ ਬੜਾ ਔਖਾ ਹੋ ਗਿਆ ਤੇ ਜਵਾਨ ਪੁੱਤ ਤੋਰਨਾ, ਇਹ ਜਿਹਦਾ ਪੁੱਤ ਜਾਂਦਾ ਹੈ ਉਹੀ ਇਹ ਦੁੱਖ ਜਾਣਦਾ ਹੈ। ਬਾਬਾ ਜੀ, ਹੁਣ ਸਾਡੇ ਦਰਸ਼ਕ ਜਿਹੜੇ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਸ ਸਾਡੀ ਗਰੀਬਾਂ ਦੀ ਮਦਦ ਕਰਨ ਜੀ ਕਿਸੇ ਹਿਸਾਬ ਨਾਲ, ਜਿੰਨੀ ਕੁ ਅਗਲੇ ਦੀ ਸ਼ਰਧਾ ਬਣਦੀ ਹੈ।
ਹਾਂਜੀ।
ਸਾਡੀ ਮਦਦ ਕਰਨ, ਬੱਚਿਆਂ ਦੇ ਭੁੱਖੇ ਦੇ ਮੂੰਹ 'ਚ ਰੋਟੀ ਪੈ ਜਾ ਕਰੂ।
ਉਹਨਾਂ ਵੱਲੋਂ ਨਹੀਂ ਕੋਈ ਹੈਲਪ ਹੋਈ ਜਿਨ੍ਹਾਂ ਦਾ ਲੈਂਟਰ ਢਾਹ ਢਾਣ ਟਾਈਮ ਗਿਰੇ, ਜਿੱਥੇ ਮਰ ਡੈਥ ਹੋਈ ਹੈ?
ਉਹਨਾਂ ਨੇ ਜੀ ਹੈਲਪ ਹੈਲਪ ਕਰੀ ਹੈ ਜੀ ਉਹਨਾਂ ਨੇ।
ਹਾਂਜੀ।
ਉਹ ਜੱਟ ਸੀ ਗਰੀਬ।
ਅੱਛਾ ਜੀ।
ਹੈਂ, ਉਹ ਕੁਛ ਸਾਲ ਪਹਿਲਾਂ ਉਹਨੇ ਦੋ ਕਿੱਲੇ ਗਹਿਣੇ ਕਰਕੇ ਆਪਣੀ ਧੀ ਵਿਆਹੀ ਸੀ। ਗਰੀਬ ਹੋਣ ਦੇ ਨਾਤੇ ਉਹਨੇ ਤਿੰਨ ਤਿੰਨ ਲੱਖ ਰੁਪਈਆ ਦੇ ਦਿੱਤਾ ਸਾਨੂੰ, ਉਹ ਬੱਚਿਆਂ ਦੇ ਨਾਂ ਕਰਾਇਆ।
ਅੱਛਾ ਅੱਛਾ ਜੀ।
ਹਾਂ, ਜੇ ਹੁਣ ਅਸੀਂ ਉਹਨੂੰ ਸਾਂਭ ਕੇ ਰੱਖਾਂਗੇ ਤਾਂ ਜਵਾਕਾਂ ਦੇ ਗਾਹਾਂ ਕੰਮ, ਜੇ ਅਸੀਂ ਉਹੀ ਖਰਚੀ ਜਾਵਾਂ ਕਢਾ ਕਢਾ ਬੱਚਿਆਂ ਦਾ ਗਾਹਾਂ ਵਿਆਹ ਸ਼ਾਦੀ ਵੀ ਕਰਨੀ ਹੈ, ਪੜ੍ਹਾਈ ਲਿਖਾਈ ਵੀ ਹੈ।
ਫਿਰ ਬਾਈ ਹੁਣ ਗੁਜ਼ਾਰਾ ਕਿਵੇਂ ਹੋ ਰਿਹਾ? ਕਿਉਂਕਿ ਕਾਫੀ ਔਖਾ ਹੈ ਨਾ।
ਗੁਜ਼ਾਰਾ ਤਾਂ ਸਾਡਾ ਹਾਂ, ਬਹੁਤ ਔਖਾ ਹੈ ਜੀ ਗੁਜ਼ਾਰਾ ਤਾਂ। ਹੁਣ ਹੁਣ ਸੌਦਾ ਵੀ ਮੁੱਕਣ ਵਾਲਾ ਸਾਡਾ ਤਾਂ, ਇਹਦੀ ਭੈਣ ਸਿੱਟ ਗਈ ਜੀ ਸੌਦਾ, ਉਹ ਲਵੇ ਲੱਗਣ ਵਾਲਾ ਹੈ। ਹੁਣ ਗਾਹਾਂ ਦੀ ਸੋਚ ਲੱਗ ਰਹੀ ਹੈ ਵੀ ਅਸੀਂ ਕਿੱਥੋਂ ਕਾਹਦਾ ਲਵਾਂਗੇ, ਕਮਾਈ ਹੈ ਨਹੀਂ। ਮੇਰੀ ਦਵਾਈ ਵੀ ਚੱਲ ਰਹੀ ਹੈ ਚੂਹੇ ਦੀ, ਢਿੱਲ ਮੁੱਠ ਹੋ ਰਹੀ ਹੈ, ਪ੍ਰੋਬਲਮ ਆ ਜਾਂਦੀ ਦਵਾਈ ਦੀ, ਪੈਸਾ ਨਹੀਂ ਹੁੰਦਾ ਕੋਲੇ ਕੋਈ, ਐਂ ਸਾਰਦੇ ਬਿਨਾਂ ਦਵਾਈ ਤੋਂ ਸਾਰਦੇ।
ਜੀ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਇਹ ਅਪੀਲ ਕਰਾਂਗੇ ਕਿ ਜੋ ਇਹ ਨੰਬਰ ਹੈ, ਤੁਸੀਂ ਦੇਖ ਸਕਦੇ ਹੋ ਕਿ ਜੋ ਬੱਚਿਆਂ ਦੁਆਰਾ, ਛੋਟੀ ਛੋਟੀਆਂ ਬੱਚਿਆਂ ਦੁਆਰਾ ਇਹ ਨੰਬਰ ਹੱਥ ਵਿੱਚ ਫੜਿਆ ਹੋਇਆ ਸੀ ਆਪਣੇ, ਕਿਤੇ ਨਾ ਕਿਤੇ ਅਪੀਲ ਕਰ ਰਹੇ ਹਨ, ਕਿਉਂਕਿ ਜਵਾਨ ਪੁੱਤ ਤੋਰਨਾ ਬਹੁਤ ਔਖਾ ਹੈ ਤੇ ਮਗਰੋਂ ਕੋਈ ਕਮਾਈ ਦਾ ਸਾਧਨ ਵੀ ਨਹੀਂ ਰਿਹਾ। ਬਜ਼ੁਰਗ ਹਨ, ਉਹ ਵੀ ਬਿਮਾਰ ਹਨ, ਜੋ ਘਰ ਵਾਲੀ ਹੈ ਇਹਨਾਂ ਦੀ ਉਹ ਵੀ ਅਹ ਇਹਨਾਂ ਦੀ ਬਿਮਾਰ ਰਹਿੰਦੀ ਹੈ। ਤਾਂ ਤਿੰਨ ਬੇਟੀਆਂ ਹਨ, ਆਪਾਂ ਕਹਿ ਸਕਦੇ ਹਾਂ ਵੀ ਕੰਨਿਆਵਾਂ ਹਨ, ਛੋਟੀਆਂ ਛੋਟੀਆਂ ਬੱਚੀਆਂ ਹਨ, ਪੜ੍ਹਾਈ ਲਿਖਾਈ ਦਾ ਖਰਚਾ ਹੈ, ਰਾਸ਼ਨ ਪਾਣੀ ਦਾ ਖਰਚਾ ਹੈ, ਮਕਾਨ ਟੁੱਟਿਆ ਪਿਆ ਹੈ। ਤਾਂ ਅਸੀਂ ਆਪਣੇ ਦਰਸ਼ਕਾਂ ਨੂੰ ਅਪੀਲ ਕਰਾਂਗੇ ਕਿ ਜੇ ਕੋਈ ਇਹਨਾਂ ਦੀ ਮਦਦ ਕਰਨਾ ਚਾਹੇ ਤਾਂ ਸਿੱਧਾ ਇਹਨਾਂ ਨੂੰ ਫੋਨ ਕਰਕੇ ਵੀ ਅਹ ਇਹਨਾਂ ਨਾਲ ਸੰਪਰਕ ਕਰ ਸਕਦੇ ਹਨ। ਭਵਾਨੀਗੜ੍ਹ ਦੇ ਨਾਲ ਲੱਗਦਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ਭਵਾਨੀਗੜ੍ਹ ਹੈ, ਭਵਾਨੀਗੜ੍ਹ ਦੇ ਨਾਲ ਲੱਗਦਾ ਪਿੰਡ ਇਹ ਬਾਲਦ ਕਲਾਂ ਹੈ।
ਬਹੁਤ।
ਸੰਗਰੂਰ ਤੋਂ ਗੁਰਵਿੰਦਰ ਸਿੰਘ।